ਭੁੱਚੋ ਮੰਡੀ ਵਿਖੇ ਇੱਕ ਵਿਅਕਤੀ ਦੀ ਹੋਈ ਮੌਤ ਦੇ ਮਾਮਲੇ ਦੇ ਇਨਸਾਫ ਦੇ ਲਈ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਥਾਣਾ ਕੈਂਟ ਦੇ ਬਾਹਰ ਅਤੇ ਇਹਨਾਂ ਵੱਲੋਂ ਥਾਣਾ ਕੈਂਟ ਦਾ ਕੀਤਾ ਗਿਆ ਘਿਰਾਓ। ਮੰਗਲਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੇ ਥਾਣਾ ਕੈਂਟ ਦੇ ਬਾਹਰ ਪ੍ਰਦਰਸ਼ਨ ਕਰਦੇ ਹੋਏ ਲੋਕਾਂ ਨੇ ਕਿਹਾ ਕਿ ਇੱਥੇ ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਇਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਆਪਣਾ ਵਰਕਰ ਮੌਜੂਦ ਸਨ। ਇਹਨਾਂ ਨੇ ਬੋਲਦਿਆਂ ਕਿਹਾ ਕਿ ਭੁੱਚੋ ਮੰਡੀ ਵਿਖੇ ਇੱਕ ਵਿਅਕਤੀ ਵਿਆਹਿਆ ਹੋਇਆ ਸੀ ਤਾਂ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਉਸ ਨੂੰ ਬੁਲਾ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਇਹਨਾਂ ਵੱਲੋਂ ਇਹ ਇਲਜ਼ਾਮ ਲਗਾਇਆ ਜਾ ਰਿਹਾ ਕਿ ਉਸ ਵਿਅਕਤੀ ਦਾ ਕਤਲ ਕੀਤਾ ਗਿਆ, ਲੇਕਿਨ ਪੁਲਿਸ ਵੱਲੋਂ ਉਸ ਮਾਮਲੇ ਦੇ ਵਿੱਚ ਉਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਜਿਸ ਦੇ ਵਿਰੋਧ ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਅਤੇ ਇਹਨਾਂ ਵੱਲੋਂ ਥਾਣਾ ਕੈਂਟ ਦੇ ਬਾਹਰ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ। ਥਾਣਾ ਕੈਂਟ ਦਾ ਗੇਟ ਦਾ ਇਹਨਾਂ ਵੱਲੋਂ ਘਿਰਾਓ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਥਾਣਾ ਕੈਂਟ ਦੇ ਬਾਹਰ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵਰਕਰ ਵੀ ਇਸ ਦੇ ਵਿੱਚ ਆਪਣੇ ਸ਼ਾਮਲ ਹਨ ਅਤੇ ਲੋਕਾਂ ਵੱਲੋਂ ਅੱਜ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੀ ਮੰਗ ਦੇ ਲਈ ਥਾਣਾ ਕੈਂਟ ਦਾ ਘਿਰਾਓ ਕੀਤਾ ਗਿਆ। ਇਹਨਾਂ ਵੱਲੋਂ ਇੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ।
ਡੈੱਡ ਬੋਡੀਆਂ ਦੇ ਪੈਸੇ ਖਾਂਦਾ ਮੁਰਦਾਬਾਦ! ਇੱਥੋਂ ਦਾ ਪ੍ਰਸ਼ਾਸਨ ਵਿਕਾਊ ਸੌਦਾ।
ਪੈਸੇ ਖਾਣੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਇੱਥੋਂ ਦਾ SHO ਮੁਰਦਾਬਾਦ! ਇੱਥੋਂ ਦਾ
ਮੇਰਾ ਭਰਾ ਲੱਗਦਾ ਹੈਗਾ। ਹਾਂਜੀ, ਬਹੂ ਟਿਕਦੀ ਨਹੀਂ ਸੀਗੀ। ਬਸ ਜਦੋਂ ਮੈਂ ਜਾਂਦੀ ਸੀ, ਇਹਨਾਂ ਦਾ ਕਲੇਸ਼ ਹੁੰਦਾ ਹੀ ਹੁੰਦਾ ਸੀਗਾ। ਤੇ ਬਸ ਇਹ ਤੋਂ ਬਾਅਦ ਮੁੰਡਾ ਕੰਬਾਈਨ ਤੇ ਵਗ ਗਿਆ। ਬਸ ਮੇਰੇ ਤਾਂ ਕੋਈ ਗੱਲ ਨਹੀਂ ਹੋਈ, 10 ਦਿਨ ਹੋਏ ਸੀ ਅੰਮ੍ਰਿਤ ਛਕੇ ਨੂੰ। ਤੇ ਬਸ ਸਹੁਰੇ ਨੇ ਫੋਨ ਲਾਇਆ ਕਿ ਤੂੰ ਆਵਦੇ ਜਵਾਕ ਲੈ ਜਾ। ਤੇ ਬਸ ਉਹਨੂੰ ਮੁੰਡੇ ਨੂੰ ਜਾਣ ਸਾਰ ਉਹਨਾਂ ਨੇ ਅੰਦਰ ਸਿੱਟ ਲਿਆ। ਸਿੱਟ ਕੇ ਉਹਨੂੰ ਪੂਰਾ ਕੁੱਟਿਆ, ਕੁੱਟ ਕੱਟ ਕੇ ਉਹਨੂੰ ਗਲੀ 'ਚ ਸਿੱਟਤਾ। ਸਾਨੂੰ ਤਾਂ ਬਾਅਦ 'ਚ ਫੋਨ ਲਾਇਆ ਇਹਨਾਂ ਨੇ ਵੀ ਚੱਕ ਲਓ ਆ ਕੇ ਬਸ। ਧਰਨਾ ਲਾਇਆ ਗਾ ਵੀ ਇਹਨਾਂ ਦਾ ਸਾਰਾ ਟੱਬਰ ਚੱਕਣ, ਚੱਕ ਉਹਨਾਂ ਨੂੰ ਅੰਦਰ ਠੋਕਣ। ਸਾਨੂੰ ਕੁਛ ਨਹੀਂ ਚਾਹੀਦਾ, ਸਾਰੀ ਉਮਰ ਭਰ ਦੀ ਸਜ਼ਾ ਚਾਹੀਦੀ ਹੈਗੀ। ਬਸ ਸਾਨੂੰ ਤਾਂ ਸਜ਼ਾ ਚਾਹੀਦਾ, ਸਾਰਾ ਟੱਬਰ ਅੰਦਰ ਚਾਹੀਦਾਗਾ। ਸਾਨੂੰ ਕੁਛ ਨਹੀਂ ਚਾਹੀਦਾਗਾ, ਕੁਛ ਨਹੀਂ ਲੈਣਾਗਾ। ਹਾਂਜੀ।
ਧਰਨਾ ਕਿੰਨੀ ਦੇਰ?
ਜਿੰਨਾ ਟਾਈਮ, ਜਿੰਨਾ ਚਿਰ ਇਹ ਬੰਦੇ ਨਹੀਂ ਚੱਕੇ ਜਾਂਦੇ, ਅਸੀਂ ਇੱਥੇ ਬੈਠਾਂਗੇ। ਹਾਂ, ਜਿੰਨਾ ਚਿਰ ਸਾਨੂੰ ਮਹੀਨਾ ਕਿਉਂ ਨਾ ਲਾਉਣਾ ਪੈ ਜੇ, ਅਸੀਂ ਚੱਕਦੇ ਨਹੀਂਗੇ।
ਭਾਈ, ਕੀ ਨਾਮ ਹੈ ਮਾਤਾ?
ਕੁਲਦੀਪ ਸਿੰਘ ਆ ਜੀ।
ਨਹੀਂ, ਤੇਰਾ, ਤੁਹਾਡਾ ਨਾਮ?
ਚਰਨਜੀਤ ਆ ਮੇਰਾ ਨਾਮ।
ਕਿੱਥੋਂ ਆਏ?
ਪਿੰਡ ਪੱਖੋ ਆ ਸਾਡਾ।
ਤੇ ਕੀ ਮਾਮਲਾ ਹੈ, ਕੀ ਹੋਇਆ ਜਿਹੜਾ?
ਹੋਇਆ ਜੀ, ਮਸ਼ੀਨ ਤੇ ਗਿਆ ਸੀਗਾ। ਆਂਹਦਾ ਮੈਂ ਮਸ਼ੀਨ ਤੇ ਜਾਣਾ, ਘਰੋਂ ਰੁੱਸ ਕੇ ਆਈ ਆ, ਤਿੰਨ ਚਾਰ ਬੰਦੇ ਰਾਤ ਨੂੰ ਲੈ ਕੇ ਆਏ ਜਾ ਕੇ। ਘਰੋਂ ਕੋਈ ਸਮਾਨ ਨਹੀਂ ਛੱਡਿਆ ਮੇਰੇ। 20,000 ਦਾ ਸੌਦਾ ਲਿਆ ਕੇ ਮੁੰਡੇ ਨੇ ਸਿੱਟਿਆ ਸੀਗਾ। ਭਰਾਵਾਂ ਨੇ ਉਹ ਵੀ ਬੋਰੀਆਂ ਭਰ ਲਈਆਂ। ਨਵਾਂ ਸਰਪੰਚ ਵੀ ਘਰੇ ਸੱਦ ਲਿਆ ਮੋਦੇ, ਬੋਰੀਆਂ ਸਮਾਨ ਦੀਆਂ ਭਰ ਲਈਆਂ। ਤੇ ਘਰੇ ਸਾਨੂੰ ਦਬਕੇ ਵੀ ਦਿੱਤੇ। ਮੁੰਡਾ ਨਾਲ ਇਹਨਾਂ ਦੇ ਕੋਈ ਮਜ਼੍ਹਬੀ ਸਿੱਖਾਂ ਦਾ ਮੁੰਡਾ, ਉਹਨੇ ਵੀ ਮੇਰੇ ਮੁੰਡੇ ਨੂੰ ਧਮਕੀਆਂ ਦਿੱਤੀਆਂ, ਕਹਿੰਦਾ ਮੈਂ ਤੈਨੂੰ ਛੱਡਦਾ ਨਹੀਂ, ਮਾਰੂੰਗਾ ਤੈਨੂੰ ਮੈਂ। ਮੇਰੀ ਨੂੰਹ ਨੇ ਵੀ ਧਮਕੀਆਂ ਦਵਾਈਆਂ, ਕਹਿੰਦੀ ਮਰਵਾਉਂਗੀ ਮੈਂ। ਮੇਰੇ ਕਹਿੰਦੀ ਹੋਰ ਰੱਖਿਆ ਵਾ ਬੰਦਾ।
ਤੇ ਮਗਰ ਬਾਈ ਬੰਦੇ ਵੀ ਆਉਂਦੇ ਸੀ, ਗੱਡੀਆਂ ਤੇ ਚੜ੍ਹਾ ਚੜ੍ਹਾ ਕੇ ਲਿਜਾਂਦੇ ਸੀ ਮੇਰੀ ਨੂੰਹ ਨੂੰ। ਰਾਤ ਨੂੰ ਉਤਾਰ ਕੇ ਵੀ ਜਾਂਦੇ ਸੀ। ਇੱਕ ਦਿਨ ਰਾਤ ਨੂੰ 7 ਵਜੇ ਆਈ ਆ, ਜਿੱਦਾਂ ਮੇਰਾ ਮੁੰਡਾ ਮਸ਼ੀਨ ਤੇ ਗਿਆ। ਘਰੋਂ ਮੈਂ 7 ਵਜੇ ਤੜਕੇ ਤੋਰਿਆ ਗਿਆ, ਰੋਟੀ ਟੁੱਕ ਲਾਹ ਕੇ ਸਾਰਾ ਕੁਝ ਦੇ ਕੇ। ਸਾਡੇ ਪਿੰਡੋਂ ਰੋਟੀ ਟੁੱਕ ਲੈ ਕੇ ਤੇ ਮੁੜ ਕੇ ਗੁਆਂਢੀਆਂ ਤੋਂ ਮੇਰੇ ਤੋਂ ਪੈਸੇ ਵੀ ਫੜ ਕੇ ਲਿਆਇਆ। 1500 ਮੁੰਡੇ ਨੂੰ ਮੈਂ ਇੱਕ ਦਿੱਤਾ ਉਹਦੇ ਨੂੰ।
ਕੀ ਰੌਲਾ ਕੀ ਸੀ? ਕਿਉਂ ਐਂ ਕਰਦੇ ਸੀ?
ਇਹ ਜੀ ਮੇਰੇ ਮੁੰਡੇ ਨੂੰ ਮਾਰਨਾ ਚਾਹੁੰਦੇ ਸੀਗੇ। ਮੁੰਡਾ ਜਦੋਂ ਮੈਂ ਘਰੋਂ ਤੋਰਿਆ, 20,000 ਮੈਂ ਇੱਕ ਦਿੱਤਾ ਆਪਦੇ ਮੁੰਡੇ ਨੂੰ, 1500 ਇੱਕ ਦਿੱਤਾ। ਬੀਬੀ ਕਹਿੰਦਾ ਉਧਰ ਜਾ ਕੇ ਤੈਨੂੰ ਮੈਂ ਪੈਸੇ ਪਾ ਦੂੰਗਾ 5 ਦਿਨਾਂ ਚ, ਤੇ ਮੈਂ ਪਹੁੰਚੂੰਗਾ ਜਾ ਕੇ ਅੰਦਰਾਂ ਕੰਨੀ। ਮੈਂ ਰੋਟੀ ਟੁੱਕ ਚਾਹ ਪਾਣੀ ਕਿੱਥੋਂ ਪੀਊਂਗਾ? ਉਹਨੇ 20,000 ਮੈਂ ਇੱਕ ਦਿੱਤਾ, 1500 ਇੱਕ ਦਿੱਤਾ ਮੁੰਡੇ ਨੂੰ।
ਨਹੀਂ, ਹੁਣ ਥਾਣੇ ਮੂਹਰੇ ਧਰਨਾ ਲਾਇਆ ਤੁਸੀਂ, ਕੀ
ਧਰਨਾ ਮੇਰਾ ਲਾਇਆ ਜੀ, ਮੇਰੀ ਮੰਗ ਇਹ ਆ, ਉਮਰ ਭਰ ਦੀ ਸਜ਼ਾ ਸਾਰੇ ਪਰਿਵਾਰ ਨੂੰ। ਜਿਹੜਾ ਮੁੰਡਾ ਨਾਲ ਸੀਗਾ, ਉਹ ਮੁੰਡਾ ਰੱਖਣਾ ਚਾਹੁੰਦਾ, ਮੇਰੀ ਨੂੰਹ ਨੂੰ ਉਹਦੇ ਘਰੇ ਵਸਾਉਣਾ ਚਾਹੁੰਦਾ।
ਉਹਨੂੰ ਵੀ ਨਾਲ ਸਜ਼ਾ ਹੋਣੀ ਚਾਹੀਦੀ ਹੈਗੀ।
ਮੇਰੀ ਨੂੰਹ ਰਾਤ ਨੂੰ 2 ਵਜੇ ਤੱਕ ਫੋਨ ਲਾਉਂਦੀ ਸੀ ਉਹਨੂੰ, ਸਾਰੀ ਦਿਹਾੜੀ ਫੋਨ ਲਾਉਂਦੀ ਸੀਗੀ, ਵੀਡੀਓ ਕਾਲ ਕਰਦੀ ਸੀ।
ਮੁੰਡਾ ਤਾਂ ਕਪੈਣ ਤੇ ਵਗ ਗਿਆ ਸੀਗਾ, ਇਹਨਾਂ ਨੇ ਤਾਂ ਨਾ ਧੋਖੇ ਨਾਲ ਸਹੁਰੇ ਨੇ ਸੱਦਿਆਗਾ, ਘਰੇ ਇਹਨਾਂ ਨੇ ਮਾਰਤਾ ਮੁੰਡਾ।
ਹਾਏ, ਬਾਲੇ ਤੋਂ ਸੱਦਿਆ ਮੀਤ ਨੇ, ਮੀਤ ਨੇ ਸੱਦਿਆ, ਬਾਲੇ ਤੋਂ ਮੋੜਿਆ ਪਿੱਛੋਂ।
ਮਾਰਤਾ ਇਹਨਾਂ ਨੇ ਸੱਦ ਕੇ।
ਜਦੋਂ ਬਾਲੇ ਤੋਂ ਪਿੱਛੋਂ ਵਾਪਸ ਮੁੰਡਾ ਮੇਰਾ ਮੋੜਿਆ, ਘਰੇ ਇਹਨੇ ਬੰਦੇ ਸੱਦੇ ਵੀ ਸੀ, ਸਾਰਾ ਪਰਿਵਾਰ ਢਾਹ ਬੈਠਾ ਉੱਥੇ ਹੀ। ਕੇਰਾਂ ਗਲੀ ਚ ਆ ਗਿਆ, ਇੱਥੇ ਦੋ ਬੁੜੀਆਂ ਬੈਠੀਆਂ, ਉਹਨਾਂ ਨੇ ਉਹਨਾਂ ਦਾ ਹੱਥਾਂ ਦੇ ਵਿੱਚੋਂ ਕੱਢਿਆ। ਦੋ ਵਾਰੀ ਮੁੰਡੇ ਨੇ ਬਿਆਨ ਦਿੱਤੇ, ਮੇਰੀ ਕੁੱਟਮਾਰ ਹੋ ਗਈ ਕਹਿੰਦਾ।
ਕਿੰਨੀ ਕੁ ਦੇਰ ਹੋ ਗਈ ਸੀ ਵਿਆਹ ਨੂੰ?
ਵਿਆਹ ਨੂੰ 7 ਸਾਲ ਹੋ ਗਏ, ਅੱਜ ਤੀਜਾ ਦਿਨ ਹੋ ਗਿਆ। ਇਹ ਜਿਹੜੇ ਮੁਲਾਜ਼ਮ ਆ ਵੀ ਪੈਸੇ ਖਾ ਗਏ, ਮੇਰੀ ਗੱਲ ਕਿਉਂ ਨਹੀਂ ਸੁਣਦੇ? ਜਿਹੜੇ ਵਿਕ ਗਏ ਬੰਦੇ ਇਹ ਉਧਰ ਹੋ ਗਏ ਸਾਰੇ ਮੁਲਾਜ਼ਮ। ਮੈਨੂੰ ਇਹ ਚਾਹੀਦਾ, ਜਿੰਨਾ ਘਰ ਦਾ ਪਰਿਵਾਰ ਸਣੇ ਮੇਰੀ ਨੂੰਹ, ਉਮਰ ਭਰ ਦੀ ਸਜ਼ਾ ਚਾਹੀਦੀ ਹੈ। ਬੱਚੇ ਮੈਨੂੰ ਮਿਲਣੇ ਚਾਹੀਦੇ ਆ, ਸਾਥ ਮਿਲਣਾ ਚਾਹੀਦਾ। ਮੇਰੇ ਪੁੱਤ ਦਾ ਪ੍ਰੂਫ ਆ ਸਾਰਾ।
ਮੈਂ ਚਰਨ ਸਿੰਘ ਪੱਖੋਕੇ, ਜ਼ਿਲ੍ਹਾ ਬਰਨਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਪੱਖੋਕੇ ਦਾ ਆਗੂ ਹਾਂ।
ਤਾਂ ਮਾਮਲਾ ਕੀ ਹੈ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ ਥਾਣੇ ਮੂਹਰੇ ਤੁਸੀਂ?
ਇਹ ਮਸਲਾ ਸਾਡੇ ਪਿੰਡ ਦਾ ਗਰੀਬ ਨੌਜਵਾਨ ਬੇਟਾ ਇੱਥੇ ਭੁੱਚੋ ਵਿਆਹ ਹੋਇਆ ਸੀਗਾ ਇਹ, ਤੇ ਇੱਥੇ ਸਹੁਰੀਂ ਆਪਦੇ ਪਰਿਵਾਰ ਨੂੰ, ਆਪਦੇ ਘਰ ਵਾਲੀ ਨੂੰ ਲੈਣ ਵਾਸਤੇ ਆਇਆ ਹੋਇਆ ਸੀਗਾ। ਇੱਥੇ ਇਹਦੀ ਜਿਹੜੀ ਕੁੱਟਮਾਰ ਆ, ਇਹਨਾਂ ਨੇ ਸਹੁਰਿਆਂ ਨੇ ਇਹਦੀ ਕੁੱਟਮਾਰ ਕੀਤੀ। ਕੁੱਟਮਾਰ ਨਾਲ ਜਿਹੜਾ ਇਹ ਨੌਜਵਾਨ ਆ, ਇਹਦੀ ਮੌਤ ਹੋ ਗਈ। ਅਸੀਂ ਸਮੁੱਚਾ ਪਿੰਡ ਪੱਖੋਕੇ ਤੇ ਦੋਨੇ ਜਥੇਬੰਦੀਆਂ ਸਾਡੀਆਂ ਉੱਥੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਉਗਰਾਹਾਂ ਦੋਨੇ ਇਕਾਈਆਂ, ਅੱਜ ਅਸੀਂ ਇਨਸਾਫ, ਬੱਚੇ ਦੇ ਇਨਸਾਫ ਲੈਣ ਵਾਸਤੇ, ਜੋ ਦੋਸ਼ੀ ਆ ਉਹਨਾਂ ਤੇ ਪਰਚਾ ਕਰਾਉਣ ਵਾਸਤੇ ਅੱਜ ਥਾਣੇ ਦੇ ਮੂਹਰੇ ਇੱਥੇ ਧਰਨਾ ਦਿੱਤਾ ਗਾ। ਇਸ ਸੰਬੰਧ ਦੇ ਵਿੱਚ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਇਸ ਚੀਜ਼ ਦੀ ਵੀ ਜਿਹੜਾ ਬੱਚੇ ਇਸ ਮਸਲੇ ਦੀ ਪੜਤਾਲ ਕਰਕੇ ਜਿਹੜੇ ਦੋਸ਼ੀ ਆ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।